ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ। ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ। ਮੈਂ ਪੰਜਾਬ ਦੇ ਨਾਲ ਖੜਾ ਸਾਹਿਬ। ਦੇਖੋ, ਜਦੋਂ ਮੈਂ ਇੱਥੇ ਗੱਲ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹਨ ਸਾਰਿਆਂ ਦਾ ਵੀ। ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਚੋਂ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ। ਸਾਰਿਆਂ ਦਾ ਧੰਨਵਾਦ। ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ, ਦੋ ਮਸਲੇ ਹੈ। ਜਿੱਥੇ ਪਾਣੀਆਂ ਦੀ ਗੱਲ ਕਰਦੇ ਆ, ਜਿਹੜੇ ਡਿਵੀਜ਼ਨ ਆਫ ਵਾਟਰ, ਜੋ ਵੀ ਫੈਸਲੇ ਅੱਜ ਤਾਈਂ ਪਾਣੀਆਂ ਦੇ ਹੋਏ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫਾਲਤੂ ਦੇਣ ਵਾਸਤੇ ਹੈ ਨਹੀਂ। ਆ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ, ਜਦੋਂ 21 ਮਈ ਤਾਈਂ ਦਾ ਹੈ, ਉਹਦੇ ਵਿੱਚ there has been a normal practice ਵੀ ਲੋਕ ਆਪਣਾ ਹਿੱਸੇ ਤੋਂ ਫਾਲਤੂ ਇਸਤੇਮਾਲ ਕਰ ਜਾਂਦੇ ਸੀ, depending upon availability of water। ਉੱਥੇ ਜੇ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ 'ਚ ਵੀ ਹਰਿਆਣਾ ਲੈਂਦਾ ਰਿਹਾ, ਹੁਣ ਵੀ ਐਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸੈਕ ਉਹਨਾਂ ਨੂੰ ਦੇਤਾ ਸੀਗਾ। ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਹੈ, ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ, ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ। ਅਗਰ 4000 ਕਿਊਸੈਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ, ਕਿਸੇ ਨੇ ਨੁਕਤਾਚੀਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ, because it was done in a routine way ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ, ਇਹਨਾਂ ਨੇ ਦੇਤਾ। ਕਿਸੇ ਨੇ, ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੱਕੀ ਵੀ ਤੁਸੀਂ ਪੰਜਾਬ ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ। ਪਰ ਉਹਦੇ ਬਾਅਦ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ। ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ। ਮੇਰਾ ਮੰਨਣਾ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ, ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ, ਨਾ ਹੀ ਪੰਜਾਬ ਦੀ ਫਿਤਰਤ ਹੈ, ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ। ਉਹਦੇ ਵਾਸਤੇ ਦਾ ਵੇ ਦਿਸ, ਜਿਸ ਤਰੀਕੇ ਨਾਲ ਇਸ ਇਸ਼ੂ ਨੂੰ ਰੱਖਿਆ ਗਿਆ, ਅਸੀਂ ਉਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਹਿਬ। ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ। ਮੈਂ ਰਿਕੁਐਸਟ ਕੀਤੀ ਸੀਐਮ ਸਾਹਿਬ ਨੂੰ ਵੀ ਇਨ ਲਾਰਜਰ ਇੰਟਰਸਟ, ਜਦੋਂ ਇੱਕ ਪਾਸੇ ਉਧਰ ਫੌਜਾਂ ਤਣੀਆਂ ਖੜੀਆਂ, hopefully I believe something be resolved, ਤੇ ਮੈਨੂੰ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਵੀ ਹਮ ਚੁਣ ਚੁਣ ਕੇ ਇੱਕ ਇੱਕ ਕੋ ਦੇਖेंगे, ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਅਰ ਅਪ ਇਸ਼ੂ ਨਾ ਹੋਵੇ। ਪਰ ਮੇਰੀ ਬੇਨਤੀ ਸੀ, ਦਿਸ ਇਸ਼ੂ ਆ ਜਿਹੜੀ ਕਨਫਰੰਟੇਸ਼ਨ ਹੈ, it's totally avoidable, should have been avoided in the first place। ਜਦੋਂ ਗੱਲ ਹੋਣ ਲੱਗੀ ਸੀ, 4000 ਦਿੱਤਾ ਸੀ, ਕੋਈ ਹੋਰ ਬਿਠਾ ਬਠੂ ਕੇ ਅੱਖਾਂ ਉੱਖਾਂ ਪੂੰਝ ਕੇ ਨਿਬੇੜ ਦਿੰਦੇ, it would have been better।
ਫਿਰ 4000 ਹੀ ਹੈ ਜੀ, ਹੋਰ ਹੈ ਹੀ ਨਹੀਂ ਜਦੋਂ।
ਚਲੋ ਜੇ ਉਹ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਹੈ, ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ, ਇਸ ਤਣਾਅ ਨੂੰ ਵਧਾਈਏ, ਉਹਦੇ ਮੱਦੇਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ, ਪ੍ਰਧਾਨ ਮੰਤਰੀ ਨਾਲ, ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਹ ਇਸ਼ੂ ਅੱਜ ਦੇ ਦਿਨ is totally unnecessary, totally avoidable। ਇਹਦਾ ਕੋਈ ਮਤਲਬ ਰਾਈ ਦਾ ਪਹਾੜ ਬਣਨ ਵਾਲੀ ਗੱਲ ਹੈ, ਕੋਈ ਇਸ਼ੂ ਹੈ ਨਹੀਂ। ਇਸ ਕਰਕੇ ਜੇ ਸਿੰਗ ਫਸ ਗਏ ਤਾਂ then there is no end to it, ਇਹਦੇ ਬਾਅਦ ਸਾਰਾ ਖਿਲਰ ਜੂ। ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ, ਆ ਇੱਕ ਪਿਰਤ ਨਾ ਪੈ ਜੇ ਵੀ ਇਸ ਤਰ੍ਹਾਂ ਆ ਕੇ ਧੱਕੇ ਨਾਲ ਕੋਈ ਆ ਕੇ ਲੈ ਗਿਆ ਜੀ ਪਾਣੀ, ਇਸ ਪਿਛਲਾ ਪਹਿਲਾਂ ਲੈਂਦੇ ਰਹੇ, ਹੁਣ ਵੀ ਦੇ ਦਿਓ। ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਹਾਂ। ਪਰ ਜਿੱਥੇ ਤਾਈਂ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਭ, ਪੰਜਾਬ ਦੇ ਪਾਣੀਆਂ ਦਾ ਹੈ, ਬਿਲਕੁਲ BJP Punjab is totally clear। ਤੁਸੀਂ ਕਹਿ ਰਹੇ ਸੀ ਵੀ ਹਰਿਆਣੇ ਨਾਲ ਖੜੋ, ਕਿੱਥੇ ਖੜੋ? ਅਸੀਂ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ। ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ। ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ, ਪੰਜਾਬ ਦੇ ਬਾਕੀ ਮੁੱਦੇ, ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ, ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜ਼ਰੀਏ ਨਿਬੇੜਿਆ ਜਾ ਸਕਦਾ ਹੈ, why not? ਆ ਇੱਕ ਕੋਸ਼ਿਸ਼ ਕਰਕੇ ਕਰ।
ਜਾਖੜ ਸਾਹਿਬ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰੋਗੇ? ਕਿਉਂਕਿ ਤੁਹਾਡੀ ਸੈਂਟਰ ਸਰਕਾਰ ਨਾਲ ਗੱਲ ਤਾਂ ਹੋ ਰਹੀ ਹੋਣੀ ਹੈ, ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਨਾਲ। ਤੁਸੀਂ ਗੱਲਬਾਤ ਕਰੋਗੇ ਟਾਈਮ ਲੈਣ ਦੇ ਲੈਣ ਵਿੱਚ?
ਮੈਂ ਸਮਝਦਾ ਵੀ Chief Minister is the head of the state। ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ, ਕੋਈ ਕਿਸੇ ਦੀ ਲੋੜ ਨਹੀਂ। ਜੇ ਹੈ ਲੋੜ, I am more than willing ਕਿਸੇ ਕੰਮ ਵਾਸਤੇ ਵੀ। Of course I would love to be ਆ ਜਿਹੜੀ ਹੈ ਤਕਰਾਰ ਖਤਮ ਹੋਵੇ, that is my only point। ਉਹਦੇ ਵਾਸਤੇ
ਜਾਖੜ ਸਾਹਿਬ, ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਵਾਲੇ ਧੱਕਾ ਨਹੀਂ ਝੱਲਦੇ, ਧੱਕੇ ਨਾਲ ਪਾਣੀ ਨਹੀਂ ਲਿਆ ਜਾ ਸਕਦਾ।
ਕੋਈ ਵੀ ਸਟੇਟ ਨਹੀਂ ਝੱਲਦੀ ਸਾਹਿਬ, ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ।
ਤੁਸੀਂ ਉਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕੇਂਦਰ 'ਚ ਵੀ, ਹਰਿਆਣੇ 'ਚ ਵੀ, ਪਹਿਲਾਂ ਜ਼ਿਕਰ ਹੋ ਗਿਆ। ਤੇ ਜੇ ਤੁਹਾਡੇ ਤੇ ਦਬਾਅ ਬਣਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇਗਾ?
ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ, ਹੋਰ ਸਟੈਂਡ ਮੇਰੇ ਤੋਂ ਕੀ ਕਰਾਓਗੇ ਸਾਹਿਬ?
ਇੱਕ
ਮੇਰਾ ਸਟੈਂਡ ਹੈ ਵੀ ਮੈਂ ਤੁਹਾਡੇ ਵਿੱਚ ਬੈਠਾ ਸਾਹਿਬ ਆ, ਹੋਰ ਫਿਰ ਕੀ ਹੈ?
ਕਲੀਅਰ ਹੋ ਗਿਆ,
ਸੀਐਮ ਸਾਹਿਬ।
ਮੈਂ ਪੰਜਾਬ ਦੇ ਨਾਲ ਖੜਾ ਸਾਹਿਬ। ਬੀਜੇਪੀ ਦੇਖੋ, ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਵੈਰੀ ਬਿਲਕੁਲ ਕਲੀਅਰ ਹੈ ਸਾਹਿਬ, ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣਾ, ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ
ਤੁਸੀਂ ਕਹੋ ਅਸੀਂ ਬੈਠੇ ਸਾਰੇ ਇਕੱਠੇ ਤਾਂ ਕਰਕੇ ਭੁਲੇਖਾ ਨਾ ਰਹਿ ਜੇ ਕਿ
ਦੇਖੋ ਜੇ ਇੱਕ
ਕੀਤਾ ਹੈ, ਹੁਣ
ਮੁਕਾਓ।
ਮਿੰਟ, ਇੱਕ ਮਿੰਟ, ਇਹ ਸਵਾਲ ਇਹ।
ਜੇ ਦਾ ਤਾਂ ਕੋਈ ਅੰਤ ਹੈ ਨਹੀਂ।